ਅੰਗਦ ਦੇਵ ਜੀ ਦਾ ਮੁੱਢਲਾ ਨਾਂ ਕੀ ਸੀ? ਹਾਂਜੀ ਦੋਸਤੋ, ਗੁਰੂ ਅੰਗਦ ਦੇਵ ਜੀ ਦੇ ਮੁੱਢਲਾ ਨਾਮ ਕੀ ਸੀ, ਉਸ ਬਾਰੇ ਆਪਾਂ ਨੂੰ ਪੁੱਛਿਆ ਗਿਆ। ਆਪਸ਼ਨ ਤੁਹਾਡੇ ਸਕਰੀਨ ਉੱਤੇ ਸ਼ੋਅ ਹੋ ਰਹੀਆਂ ਨੇ। ਹਾਂਜੀ ਦੋਸਤੋ, ਜੋ ਗੁਰੂ ਅੰਗਦ ਦੇਵ ਜੀ ਦਾ ਮੁੱਢਲਾ ਨਾਂ ਸੀਗਾ ਉਹ ਭਾਈ ਲਹਿਣਾ ਜੀ ਸੀ। ਸੋ ਇਸ ਦਾ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਨੰਬਰ 3, ਭਾਈ ਲਹਿਣਾ ਜੀ। ਹਾਂਜੀ ਦੋਸਤੋ, ਨੈਕਸਟ ਕੁਐਸਚਨ ਆਪਣੇ ਕੋਲੇ ਸ਼ੋਅ ਹੋ ਰਿਹਾ ਕਿ ਗੁਰੂ ਅੰਗਦ ਦੇਵ ਜੀ ਕਦੋਂ ਗੁਰਗੱਦੀ 'ਤੇ ਬਿਰਾਜਮਾਨ ਹੋਏ ਸੀ? ਹਾਂਜੀ ਦੋਸਤੋ, ਆਪਾਂ ਨੂੰ ਸਾਲ ਪੁੱਛਿਆ ਗਿਆ ਕਿ ਕਿਸ ਸਾਲ ਦੇ ਵਿੱਚ ਗੁਰੂ ਜੀ ਗੁਰਗੱਦੀ ਉੱਤੇ ਬੈਠੇ ਸੀਗੇ। ਹਾਂਜੀ ਦੋਸਤੋ, ਗੁਰੂ ਅੰਗਦ ਦੇਵ ਜੀ ਦਾ ਜੋ ਗੁਰਗੱਦੀ 'ਤੇ ਬਿਰਾਜਮਾਨ ਹੋਣ ਦਾ ਟਾਈਮ ਹੈ ਉਹ 1539 ਈਸਵੀ ਹੈ, ਜੋ ਕਿ ਆਪਸ਼ਨ ਨੰਬਰ 2। ਸੋ ਆਪਣਾ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਨੰਬਰ 2, 1539 ਈਸਵੀ। ਸੋ ਦੋਸਤੋ, ਗੁਰੂ ਅੰਗਦ ਦੇਵ ਜੀ 1539 ਈਸਵੀ ਦੇ ਵਿੱਚ ਗੁਰਗੱਦੀ 'ਤੇ ਬਿਰਾਜਮਾਨ ਹੋਏ ਸੀ। ਜਦੋਂ ਗੁਰੂ ਨਾਨਕ ਦੇਵ ਜੀ ਜੋਤੀ ਜੋਤ ਸਮਾਏ ਸੀ 1539 ਈਸਵੀ ਦੇ ਵਿੱਚ, ਉਦੋਂ ਹੀ ਗੁਰੂ ਅੰਗਦ ਦੇਵ ਜੀ ਦਾ ਗੁਰਗੱਦੀ ਟਾਈਮ ਪੀਰੀਅਡ ਸਟਾਰਟ ਹੁੰਦਾ ਹੈ 1539 ਈਸਵੀ। ਨੈਕਸਟ ਕੁਐਸਚਨ ਆਪਣੇ ਕੋਲੇ ਸ਼ੋਅ ਹੋ ਰਿਹਾ ਕਿ ਗੁਰੂ ਅੰਗਦ ਦੇਵ ਜੀ ਦੀਆਂ ਧਾਰਮਿਕ ਸਰਗਰਮੀਆਂ ਦਾ ਕੇਂਦਰ ਕਿਹੜਾ ਸੀ? ਹਾਂਜੀ ਦੋਸਤੋ, ਇਸ ਦਾ ਰਾਈਟ ਆਨਸਰ ਹੋ ਜਾਏਗਾ ਖਡੂਰ ਸਾਹਿਬ। ਗੁਰੂ ਅੰਗਦ ਦੇਵ ਜੀ ਨੇ ਖਡੂਰ ਸਾਹਿਬ ਦੀ ਸਥਾਪਨਾ ਕੀਤੀ ਸੀ ਅਤੇ ਉਹੀ ਗੁਰੂ ਅੰਗਦ ਦੇਵ ਜੀ ਦੇ ਧਾਰਮਿਕ ਸਰਗਰਮੀਆਂ ਦਾ ਕੇਂਦਰ ਸੀ। ਸੋ ਇਸ ਦਾ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਨੰਬਰ 2, ਖਡੂਰ ਸਾਹਿਬ। ਨੈਕਸਟ ਕੁਐਸਚਨ ਆਪਣੇ ਕੋਲੇ ਸ਼ੋਅ ਹੋ ਰਿਹਾ ਕਿ ਸਿੱਖਾਂ ਦੇ ਦੂਜੇ ਗੁਰੂ ਕੌਣ ਸਨ? ਹਾਂਜੀ ਦੋਸਤੋ, ਇਹ ਤਾਂ ਆਪਾਂ ਨੂੰ ਪਤਾ ਹੀ ਹੈ ਕਿ ਗੁਰੂ ਅੰਗਦ ਦੇਵ ਜੀ ਸੀਗੇ ਜਿਹੜੇ ਉਹ ਸਿੱਖਾਂ ਦੇ ਦੂਜੇ ਗੁਰੂ ਸੀ। ਸੋ ਆਪਸ਼ਨ ਨੰਬਰ 3, ਗੁਰੂ ਅੰਗਦ ਦੇਵ ਜੀ ਸਿੱਖਾਂ ਦੇ ਦੂਜੇ ਗੁਰੂ ਸੀਗੇ। ਨੈਕਸਟ ਕੁਐਸਚਨ ਆਪਣੇ ਕੋਲ ਸ਼ੋਅ ਹੋ ਰਿਹਾ ਕਿ ਕਿਸ ਗੁਰੂ ਸਾਹਿਬ ਨੇ ਗੁਰਮੁਖੀ ਲਿਪੀ ਨੂੰ ਹਰਮਨ ਪਿਆਰਾ ਬਣਾਇਆ ਸੀ? ਹਾਂਜੀ ਦੋਸਤੋ, ਇਸ ਕੁਐਸਚਨ ਵਿੱਚ ਆਪਾਂ ਨੂੰ ਪੁੱਛਿਆ ਗਿਆ ਕਿਸ ਕਿਸ ਗੁਰੂ ਸਾਹਿਬ ਨੇ ਗੁਰਮੁਖੀ ਲਿਪੀ ਨੂੰ ਹਰਮਨ ਪਿਆਰਾ ਬਣਾਇਆ ਸੀ। ਆਪਸ਼ਨ ਆਪਣੀ ਸਕਰੀਨ ਦੇ ਉੱਤੇ ਸ਼ੋਅ ਹੋ ਰਹੀਆਂ ਨੇ। ਦੋਸਤੋ, ਜਿਹੜੀ ਗੁਰਮੁਖੀ ਲਿਪੀ ਹੈ ਉਹਨਾਂ ਨੂੰ ਹਰਮਨ ਪਿਆਰਾ ਬਣਾਉਣ ਵਾਲੇ ਗੁਰੂ ਸੀਗੇ, ਉਹ ਗੁਰੂ ਸੀਗੇ ਅੰਗਦ ਦੇਵ ਜੀ। ਆਪਸ਼ਨ ਨੰਬਰ 3 ਆਪਣਾ ਰਾਈਟ ਆਨਸਰ ਹੋ ਜਾਏਗਾ। ਅਤੇ ਗੁਰੂ ਅੰਗਦ ਦੇਵ ਜੀ ਨੂੰ ਮਤਲਬ ਲਿਖਣ ਦੀ ਕੋਈ ਲੈਂਗੁਏਜ ਦਿੱਤੀ ਸੀਗੀ ਪੰਜਾਬੀ ਦੇ ਵਿੱਚ। ਸੋ ਆਪਾਂ ਇਹ ਕਹਿ ਸਕਦੇ ਹਾਂ ਕਿ ਗੁਰਮੁਖੀ ਲਿਪੀ ਦਾ ਸੰਸਥਾਪਕ ਕੌਣ ਸੀਗਾ, ਤਾਂ ਉਹ ਗੁਰੂ ਅੰਗਦ ਦੇਵ ਜੀ ਸੀਗੇ। ਠੀਕ ਹੈ। ਨੈਕਸਟ ਕੁਐਸਚਨ ਆਪਣੇ ਕੋਲ ਆ ਰਿਹਾ ਕਿ ਉਦਾਸੀ ਮਤ ਦਾ ਸੰਸਥਾਪਕ ਕੌਣ ਸੀਗਾ?
ਹਾਂਜੀ ਦੋਸਤੋ, ਜੋ ਗੁਰੂ ਨਾਨਕ ਦੇਵ ਜੀ ਦੇ ਬੇਟੇ ਸੀਗੇ ਬਾਬਾ ਸ੍ਰੀ ਚੰਦ ਜੀ, ਉਹ ਉਦਾਸੀ ਮਤ ਦੇ ਸੰਸਥਾਪਕ ਰਹੇ ਨੇ। ਸੋ ਇਸ ਦਾ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਨੰਬਰ 1 ਬਾਬਾ ਸ੍ਰੀ ਚੰਦ ਜੀ, ਜੋ ਕਿ ਗੁਰੂ ਨਾਨਕ ਦੇਵ ਜੀ ਦੇ ਬੇਟੇ ਸੀਗੇ। ਹਾਂਜੀ ਦੋਸਤੋ, ਗੁਰੂ ਨਾਨਕ ਦੇਵ ਜੀ ਦੇ ਦੋ ਬੇਟੇ ਸੀ, ਸ੍ਰੀ ਚੰਦ ਅਤੇ ਲਖਮੀ ਦਾਸ। ਉਹਨਾਂ ਵਿੱਚੋਂ ਸ੍ਰੀ ਚੰਦ ਨੇ ਉਦਾਸੀ ਮਤ ਦੀ ਸਥਾਪਨਾ ਕੀਤੀ ਸੀ, ਇਹ ਚੀਜ਼ ਯਾਦ ਰੱਖਣੀ ਹੈ। ਨੈਕਸਟ ਕੁਐਸਚਨ ਆਪਣੇ ਕੋਲ ਆ ਗਿਆ ਕਿ ਗੁਰੂ ਅੰਗਦ ਦੇਵ ਜੀ ਦਾ ਜਨਮ ਕਿੱਥੇ ਹੋਇਆ ਸੀ? ਹਾਂਜੀ ਦੋਸਤੋ, ਆਪਾਂ ਨੂੰ ਜਗ੍ਹਾ ਦਾ ਨਾਮ ਪੁੱਛਿਆ ਗਿਆ ਕਿ ਗੁਰੂ ਅੰਗਦ ਦੇਵ ਜੀ ਦਾ ਜਨਮ ਕਿੱਥੇ ਹੋਇਆ ਸੀ। ਹਾਂਜੀ ਦੋਸਤੋ, ਗੁਰੂ ਅੰਗਦ ਦੇਵ ਜੀ ਦਾ ਜੋ ਜਨਮ ਹੈ ਉਹ ਮੱਤੇ ਦੀ ਸਰਾਏ ਵਿਖੇ ਹੋਇਆ ਸੀ, ਜੋ ਕਿ ਅੱਜ ਕੱਲ੍ਹ ਆਪਾਂ ਜਿਹਨੂੰ ਮੁਕਤਸਰ ਕਹਿੰਦੇ ਹਾਂ। ਸੋ ਮੱਤੇ ਦੀ ਸਰਾਏ ਆਪਸ਼ਨ ਨੰਬਰ 3 ਆਪਣਾ ਰਾਈਟ ਆਨਸਰ ਹੋ ਜਾਏਗਾ। ਇਹ ਕਈ ਵਾਰੀ ਇਹ ਵੀ ਪੁੱਛਿਆ ਜਾਂਦਾ ਕਿ ਮੱਤੇ ਦੀ ਸਰਾਏ ਕਿਹੜੀ ਸਥਾਨ ਨੂੰ ਅੱਜ ਕੱਲ੍ਹ ਮਤਲਬ ਮੋਡਰਨ ਦੇ ਵਿੱਚ ਜਾਣਿਆ ਜਾਂਦਾ, ਤਾਂ ਮੁਕਤਸਰ ਸਾਹਿਬ ਹੈ ਜਿਹੜਾ, ਉਹਨੂੰ ਮੱਤੇ ਦੀ ਸਰਾਏ ਨਾਲ ਜਾਣਿਆ ਜਾਂਦਾ ਸੀ ਪਹਿਲਾਂ। ਨੈਕਸਟ ਕੁਐਸਚਨ ਆਪਣੇ ਕੋਲੇ ਸ਼ੋਅ ਹੋ ਰਿਹਾ ਕਿ ਗੁਰੂ ਅੰਗਦ ਦੇਵ ਜੀ ਦਾ ਵਿਆਹ ਕਿਸ ਨਾਲ ਹੋਇਆ ਸੀਗਾ? ਹਾਂਜੀ ਦੋਸਤੋ, ਗੁਰੂ ਅੰਗਦ ਦੇਵ ਜੀ ਦੇ ਜੋ ਧਰਮ ਪਤਨੀ ਹੈ ਉਹਨਾਂ ਦਾ ਨਾਮ ਪੁੱਛਿਆ ਗਿਆ। ਹਾਂਜੀ ਦੋਸਤੋ, ਜੋ ਗੁਰੂ ਅੰਗਦ ਦੇਵ ਜੀ ਦਾ ਵਿਆਹ ਹੋਇਆ ਸੀਗਾ ਉਹ ਬੀਬੀ ਖੀਵੀ ਜੀ ਨਾਲ ਹੋਇਆ ਸੀਗਾ, ਜੋ ਕਿ ਆਪਸ਼ਨ ਨੰਬਰ 2 ਆਪਣਾ ਰਾਈਟ ਆਨਸਰ ਹੋ ਜਾਏਗਾ, ਬੀਬੀ ਖੀਵੀ ਜੀ। ਹਾਂਜੀ ਦੋਸਤੋ, ਨੈਕਸਟ ਕੁਐਸਚਨ ਆਪਣੇ ਕੋਲ ਹੈਗਾ ਕਿ ਗੁਰੂ ਅੰਗਦ ਦੇਵ ਜੀ ਨੇ ਕਿਹੜੇ ਸ਼ਹਿਰ ਵਸਾਇਆ ਸੀ? ਮਤਲਬ ਗੁਰੂ ਅੰਗਦ ਦੇਵ ਜੀ ਨੇ ਕਿਹੜਾ ਸ਼ਹਿਰ ਵਸਾਇਆ ਸੀ, ਕਿਸ ਸ਼ਹਿਰ ਦੀ ਸੰਸਥਾਪਨਾ ਕੀਤੀ ਸੀ ਗੁਰੂ ਅੰਗਦ ਦੇਵ ਜੀ ਨੇ, ਉਸ ਦੇ ਬਾਰੇ ਵਿੱਚ ਪੁੱਛਿਆ ਗਿਆ। ਸੋ ਦੋਸਤੋ, ਇਸ ਦਾ ਰਾਈਟ ਆਨਸਰ ਹੈਗਾ ਖਡੂਰ ਸਾਹਿਬ। ਗੁਰੂ ਅੰਗਦ ਦੇਵ ਜੀ ਨੇ ਖਡੂਰ ਸਾਹਿਬ ਵਸਾਇਆ ਸੀ, ਜਿੱਥੇ ਉਹ ਆਪਣੀਆਂ ਧਾਰਮਿਕ ਸਰਗਰਮੀਆਂ ਦਾ ਕੇਂਦਰ ਵੀ ਸੀਗਾ ਗੁਰੂ ਅੰਗਦ ਦੇਵ ਜੀ ਦਾ ਖਡੂਰ ਸਾਹਿਬ। ਸੋ ਇਸ ਦਾ ਰਾਈਟ ਆਨਸਰ ਹੋ ਜਾਏਗਾ ਖਡੂਰ ਸਾਹਿਬ। ਸੋ ਦੋਸਤੋ, ਜਿਹੜਾ ਖਡੂਰ ਸਾਹਿਬ ਆ ਉਹ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਹੈ। ਸੋ ਇਹ ਗੱਲ ਯਾਦ ਰੱਖਣੀ ਹੈ। ਗੁਰੂ ਅੰਗਦ ਦੇਵ ਜੀ ਦੇ ਸੁਪੁੱਤਰਾਂ ਦਾ ਨਾਮ ਦੱਸੋ। ਹਾਂਜੀ ਦੋਸਤੋ, ਆਪਾਂ ਨੂੰ ਗੁਰੂ ਅੰਗਦ ਦੇਵ ਜੀ ਦੇ ਸੁਪੁੱਤਰਾਂ ਦਾ ਨਾਮ ਪੁੱਛਿਆ ਗਿਆ। ਹਾਂਜੀ ਦੋਸਤੋ, ਗੁਰੂ ਅੰਗਦ ਦੇਵ ਜੀ ਦੇ ਜੋ ਸੁਪੁੱਤਰ ਸੀਗੇ ਦਾਤੂ ਤੇ ਦਾਸੂ। ਗੁਰੂ ਅੰਗਦ ਦੇਵ ਜੀ ਦੇ ਦੋ ਪੁੱਤਰ ਸੀ। ਆਪਸ਼ਨ ਨੰਬਰ 2 ਇਸ ਦਾ ਰਾਈਟ ਆਨਸਰ ਹੋ ਜਾਏਗਾ, ਦਾਤੂ ਅਤੇ ਦਾਸੂ ਜੀ। ਹਾਂਜੀ ਦੋਸਤੋ, ਭਾਈ ਲਹਿਣਾ ਜੀ ਦੇ ਪਿਤਾ ਦਾ ਨਾਂ ਕੀ ਸੀ? ਜੋ ਭਾਈ ਲਹਿਣਾ ਸੀਗੇ ਉਹ ਗੁਰੂ ਅੰਗਦ ਦੇਵ ਜੀ ਦਾ ਮੁੱਢਲਾ ਨਾਂ ਸੀਗਾ ਭਾਈ ਲਹਿਣਾ ਜੀ। ਸੋ ਗੁਰੂ ਅੰਗਦ ਦੇਵ ਜੀ ਦੇ ਪਿਤਾ ਦਾ ਨਾਂ ਬੇਸਿਕਲੀ ਆਪਾਂ ਨੂੰ ਪੁੱਛਿਆ ਗਿਆ।
ਹਾਂਜੀ ਦੋਸਤੋ, ਆਪਸ਼ਨ ਨੰਬਰ 2 ਫੇਰੂਮੱਲ ਜੀ। ਫੇਰੂਮੱਲ ਜੀ ਗੁਰੂ ਅੰਗਦ ਦੇਵ ਜੀ ਦੇ ਮਤਲਬ ਭਾਈ ਲਹਿਣਾ ਜੀ ਦੇ ਪਿਤਾ ਜੀ ਸੀਗੇ। ਸੋ ਇਹ ਚੀਜ਼ ਯਾਦ ਰੱਖਣੀ ਹੈ, ਗੁਰੂ ਅੰਗਦ ਦੇਵ ਜੀ ਦੇ ਪਿਤਾ ਜੀ ਕੌਣ ਸਨ? ਤਾਂ ਉਹ ਫੇਰੂਮੱਲ ਸੀਗੇ। ਹਾਂਜੀ ਦੋਸਤੋ, ਨੈਕਸਟ ਕੁਐਸਚਨ ਵਿੱਚ ਆਪਾਂ ਨੂੰ ਪੁੱਛਿਆ ਗਿਆ ਕਿ ਭਾਈ ਲਹਿਣਾ ਦੀ ਮਾਤਾ ਦਾ ਨਾਮ ਕੀ ਸੀ? ਹਾਂਜੀ ਦੋਸਤੋ, ਆਪਾਂ ਪਿੱਛੇ ਹੀ ਕਰਕੇ ਆਏ ਕਿ ਬੀਬੀ ਖੀਵੀ ਜੀ ਸੀਗੇ, ਉਹ ਤਾਂ ਗੁਰੂ ਅੰਗਦ ਦੇਵ ਜੀ ਦੇ ਪਤਨੀ ਜੀ ਸੀਗੇ। ਅਤੇ ਜੋ ਕਿ ਸਭਰਾਈ ਨੇ, ਆਪਸ਼ਨ ਨੰਬਰ 3 ਸਭਰਾਈ, ਉਹ ਭਾਈ ਲਹਿਣਾ ਜੀ ਦੇ ਮਾਤਾ ਜੀ ਸੀਗੇ। ਗੁਰੂ ਅੰਗਦ ਦੇਵ ਜੀ ਦੇ ਮਾਤਾ ਦਾ ਨਾਂ ਸਭਰਾਈ ਸੀ। ਸੋ ਨੈਕਸਟ ਕੁਐਸਚਨ ਆਪਣੇ ਕੋਲ ਸ਼ੋਅ ਹੋ ਰਿਹਾ ਕਿ ਭਾਈ ਲਹਿਣਾ ਜੀ ਕਿਸ ਜਾਤੀ ਨਾਲ ਸੰਬੰਧਿਤ ਸਨ? ਹਾਂਜੀ ਦੋਸਤੋ, ਭਾਈ ਲਹਿਣਾ ਜੀ ਸੀਗੇ ਉਹ ਪਠਾਨ ਸੀ ਜਾਂ ਜੱਟ ਸੀ ਜਾਂ ਖੱਤਰੀ ਸੀ ਜਾਂ ਅਰੋੜੇ ਸੀਗੇ। ਸੋ ਦੋਸਤੋ, ਜੋ ਭਾਈ ਲਹਿਣਾ ਜੀ ਸੀਗੇ ਉਹ ਖੱਤਰੀ ਪਰਿਵਾਰ ਨਾਲ ਸੰਬੰਧਿਤ ਰੱਖਦੇ ਸਨ। ਸੋ ਆਪਸ਼ਨ ਨੰਬਰ 3 ਖੱਤਰੀ, ਇਹ ਆਪਣਾ ਰਾਈਟ ਆਨਸਰ ਹੋ ਜਾਏਗਾ। ਨੈਕਸਟ ਕੁਐਸਚਨ ਆਪਣੇ ਕੋਲ ਸ਼ੋਅ ਹੋ ਰਿਹਾ ਕਿ ਭਾਈ ਲਹਿਣਾ ਜੀ ਦੀਆਂ ਪੁੱਤਰੀਆਂ ਦੇ ਨਾਂ ਦੱਸੋ। ਹਾਂਜੀ ਦੋਸਤੋ, ਭਾਈ ਲਹਿਣਾ ਜੀ ਦੀਆਂ ਜੋ ਪੁੱਤਰੀਆਂ ਸਨ ਉਹਨਾਂ ਦਾ ਨਾਂ ਹੈਗਾ ਅਮਰੋ ਅਤੇ ਅਨੋਖੀ। ਸੋ ਦੋਸਤੋ, ਗੁਰੂ ਅੰਗਦ ਦੇਵ ਜੀ ਦੀਆਂ ਪੁੱਤਰੀਆਂ ਸਨ ਉਹ ਸੀਗੀਆਂ ਅਮਰੋ ਅਤੇ ਅਨੋਖੀ। ਆਪਸ਼ਨ ਨੰਬਰ 2 ਆਪਣਾ ਰਾਈਟ ਆਨਸਰ ਹੋ ਜਾਏਗਾ। ਨੈਕਸਟ ਕੁਐਸਚਨ ਆਪਣੇ ਕੋਲੇ ਸ਼ੋਅ ਹੋ ਰਿਹਾ ਕਿ ਭਾਈ ਲਹਿਣਾ ਜੀ ਦੀ ਗੁਰੂ ਨਾਨਕ ਦੇਵ ਜੀ ਨਾਲ ਮੁਲਾਕਾਤ ਕਿੱਥੇ ਹੋਈ ਸੀ? ਹਾਂਜੀ ਦੋਸਤੋ, ਆਪਾਂ ਨੂੰ ਪੁੱਛਿਆ ਕਿ ਭਾਈ ਲਹਿਣਾ ਜੀ ਦੀ ਗੁਰੂ ਨਾਨਕ ਦੇਵ ਜੀ ਨਾਲ ਮੁਲਾਕਾਤ ਕਿੱਥੇ ਹੋਈ ਸੀ? ਹਾਂਜੀ ਦੋਸਤੋ, ਇਸ ਦਾ ਰਾਈਟ ਆਨਸਰ ਹੈਗਾ ਕਰਤਾਰਪੁਰ ਸਾਹਿਬ ਵਿਖੇ। ਸੋ ਦੋਸਤੋ, ਜੋ ਗੁਰੂ ਨਾਨਕ ਦੇਵ ਜੀ ਨੇ ਸ਼ਹਿਰ ਦੀ ਸੰਸਥਾਪਨਾ ਕੀਤੀ ਸੀਗੀ ਕਰਤਾਰਪੁਰ ਸਾਹਿਬ, ਉੱਥੇ ਹੀ ਭਾਈ ਲਹਿਣਾ ਜੀ ਨੂੰ ਮਤਲਬ ਗੁਰੂ ਨਾਨਕ ਦੇਵ ਜੀ ਮਿਲੇ ਸੀਗੇ। ਸੋ ਇਹ ਵੀ ਯਾਦ ਰੱਖਣਾ ਕਿ ਗੁਰੂ ਨਾਨਕ ਦੇਵ ਜੀ ਨੇ ਕਿਹੜੇ ਸ਼ਹਿਰ ਦੀ ਸੰਸਥਾਪਨਾ ਕੀਤੀ ਸੀ, ਤਾਂ ਕਰਤਾਰਪੁਰ ਸਾਹਿਬ ਵਿਖੇ, ਅਤੇ ਉੱਥੇ ਹੀ ਭਾਈ ਲਹਿਣਾ ਜੀ ਉਹਨਾਂ ਨੂੰ ਮਿਲੇ ਸੀ। ਅਤੇ ਇਹ ਵੀ ਯਾਦ ਰੱਖਣਾ ਕਿ ਭਾਈ ਲਹਿਣਾ ਜੀ ਮਤਲਬ ਗੁਰੂ ਅੰਗਦ ਦੇਵ ਜੀ ਨੇ ਕਿਹੜੇ ਸ਼ਹਿਰ ਦੀ ਸੰਸਥਾਪਨਾ ਕੀਤੀ ਸੀ, ਤਾਂ ਉਹ ਖਡੂਰ ਸਾਹਿਬ ਸੀਗਾ ਜੋ ਕਿ ਤਰਨਤਾਰਨ ਵਿਖੇ ਸੀ। ਆਪਾਂ ਪਿੱਛੇ ਹੀ ਕੁਐਸਚਨ 'ਚ ਕਰਕੇ ਆਏ ਹਾਂ। ਨੈਕਸਟ ਕੁਐਸਚਨ ਆਪਣੇ ਕੋਲੇ ਸ਼ੋਅ ਹੋ ਰਿਹਾ ਕਿ ਗੁਰੂ ਅੰਗਦ ਦੇਵ ਜੀ ਨੂੰ ਗੁਰੂ ਨਾਨਕ ਦੇਵ ਜੀ ਨੇ ਵਾਰਸਾਂ ਨੇ ਕਿੱਥੋਂ ਕੱਢ ਦਿੱਤਾ ਸੀਗਾ? ਹਾਂਜੀ ਦੋਸਤੋ, ਆਪਾਂ ਨੂੰ ਪੁੱਛਿਆ ਗਿਆ ਕਿ ਗੁਰੂ ਅੰਗਦ ਦੇਵ ਜੀ ਸੀ ਜੋ ਗੁਰੂ ਨਾਨਕ ਦੇਵ ਜੀ ਦੇ ਵਾਰਸਾਂ ਨੇ ਮਤਲਬ ਗੁਰੂ ਨਾਨਕ ਦੇਵ ਜੀ ਦੇ ਜੋ ਪੁੱਤਰ ਸੀਗੇ ਉਹਨਾਂ ਨੇ ਗੁਰੂ ਅੰਗਦ ਦੇਵ ਜੀ ਨੂੰ ਕਿੱਥੋਂ ਕੱਢ ਦਿੱਤਾ ਸੀ, ਇਹ ਚੀਜ਼ ਬਾਰੇ ਆਪਾਂ ਨੂੰ ਪੁੱਛਿਆ ਗਿਆ।
ਹਾਂਜੀ ਦੋਸਤੋ, ਜੋ ਗੁਰੂ ਨਾਨਕ ਦੇਵ ਜੀ ਨੇ ਆਪਣਾ ਸਿਟੀ ਵਸਾਈ ਸੀ, ਜੋ ਸ਼ਹਿਰ ਵਸਾਇਆ ਸੀ ਕਰਤਾਰਪੁਰ ਸਾਹਿਬ ਵਿਖੇ, ਅਤੇ ਉੱਥੇ ਹੀ ਮਤਲਬ ਜੋ ਗੁਰੂ ਨਾਨਕ ਦੇਵ ਜੀ ਦੇ ਪੁੱਤਰ ਸਨ ਸ੍ਰੀ ਚੰਦ ਅਤੇ ਲਖਮੀ ਦਾਸ, ਉਹ ਆਪਣਾ ਹੱਕ ਜਤਾਉਂਦੇ ਸੀ ਕਿ ਕਰਤਾਰਪੁਰ ਜੋ ਸ਼ਹਿਰ ਹੈ ਉਹ ਉਹਨਾਂ ਦੇ ਮਤਲਬ ਪਿਤਾ ਜੀ ਨੇ ਵਸਾਇਆ, ਅਤੇ ਉਹਨਾਂ ਨੇ ਉੱਥੋਂ ਗੁਰੂ ਅੰਗਦ ਦੇਵ ਜੀ ਨੂੰ ਉੱਥੋਂ ਕੱਢ ਦਿੱਤਾ ਸੀਗਾ, ਇਹ ਕਹਿ ਕੇ ਕਿ ਉਹ ਸ਼ਹਿਰ ਉਹਨਾਂ ਦਾ ਹੈ। ਹਾਂਜੀ ਦੋਸਤੋ, ਨੈਕਸਟ ਕੁਐਸਚਨ ਆਪਣੇ ਕੋਲੇ ਸ਼ੋਅ ਹੋ ਰਿਹਾ ਕਿ ਗੁਰੂ ਅੰਗਦ ਦੇਵ ਜੀ ਨੇ ਕਿਹੜੇ ਰਾਗੀਆਂ ਨੂੰ ਦਰਬਾਰ ਵਿੱਚੋਂ ਕੱਢ ਦਿੱਤਾ ਸੀਗਾ? ਹਾਂਜੀ ਦੋਸਤੋ, ਇਸ ਕੁਐਸਚਨ ਦਾ ਰਾਈਟ ਆਨਸਰ ਹੈਗਾ ਸੱਤਾ ਅਤੇ ਬਲਵੰਡ। ਸੋ ਦੋਨਾਂ ਨੂੰ ਗੁਰੂ ਅੰਗਦ ਦੇਵ ਜੀ ਨੇ ਬਾਹਰ ਕੱਢਤਾ ਸੀ ਕਿਉਂਕਿ ਇਹ ਇੱਕ ਰਾਗੀ ਸੀਗੇ ਅਤੇ ਇਹ ਸਮੇਂ ਦੇ ਨਾਲ ਮਤਲਬ ਇਹਨਾਂ ਦੇ ਵਿੱਚ ਹੰਕਾਰ ਆ ਗਿਆ ਸੀ, ਤਾਂ ਕਰਕੇ ਗੁਰੂ ਅੰਗਦ ਦੇਵ ਜੀ ਨੇ ਇਹਨਾਂ ਨੇ ਆਪਣੇ ਦਰਬਾਰ ਵਿੱਚੋਂ ਕੱਢ ਦਿੱਤਾ ਸੀਗਾ। ਨੈਕਸਟ ਕੁਐਸਚਨ ਆਪਣੇ ਕੋਲੇ ਸ਼ੋਅ ਹੋ ਰਿਹਾ ਕਿ ਗੁਰੂ ਅੰਗਦ ਦੇਵ ਜੀ ਨੇ ਕਿੰਨੇ ਸ਼ਲੋਕ ਲਿਖੇ? ਹਾਂਜੀ ਦੋਸਤੋ, ਜੋ ਗੁਰੂ ਅੰਗਦ ਦੇਵ ਜੀ ਨੇ ਸ਼ਲੋਕ ਲਿਖੇ ਸੀਗੇ ਉਹ ਸੀਗੇ 62। ਗੁਰੂ ਅੰਗਦ ਦੇਵ ਜੀ ਨੇ 62 ਸ਼ਲੋਕ ਲਿਖੇ ਨੇ। ਆਪਸ਼ਨ ਨੰਬਰ 3 ਆਪਣਾ ਰਾਈਟ ਆਨਸਰ ਹੋ ਜਾਏਗਾ। ਨੈਕਸਟ ਕੁਐਸਚਨ ਆਪਣੇ ਕੋਲੇ ਸ਼ੋਅ ਹੋ ਰਿਹਾ ਕਿ ਗੁਰੂ ਅੰਗਦ ਦੇਵ ਜੀ ਦਾ ਸਮਕਾਲੀ ਮੁਗਲ ਕਿਹੜਾ ਸੀ? ਹਾਂਜੀ ਦੋਸਤੋ, ਆਪਾਂ ਨੂੰ ਪੁੱਛਿਆ ਗਿਆ ਕਿ ਜਦੋਂ ਗੁਰੂ ਅੰਗਦ ਦੇਵ ਜੀ ਸੀਗੇ ਅਤੇ ਉਸ ਟਾਈਮ ਦੇ ਵਿੱਚ ਜੋ ਦਿੱਲੀ ਉੱਤੇ ਆਪਣਾ ਰਾਜ ਚਲਾਉਂਦਾ ਸੀਗਾ ਤਾਂ ਉਹ ਕਿਹੜਾ ਮੁਗਲ ਸੀਗਾ, ਉਹਨਾਂ ਬਾਰੇ ਆਪਾਂ ਨੂੰ ਪੁੱਛਿਆ ਗਿਆ। ਹਾਂਜੀ ਦੋਸਤੋ, ਜੋ ਹਮਾਯੂ ਸੀ ਉਹ ਗੁਰੂ ਅੰਗਦ ਦੇਵ ਜੀ ਦੇ ਸਮਕਾਲੀ ਸਨ। ਹਾਂਜੀ ਦੋਸਤੋ, ਜੋ ਹਮਾਯੂ ਹੈ ਉਸ ਦਾ ਟਾਈਮ ਪੀਰੀਅਡ 1530 ਤੋਂ 40 ਈਸਵੀ ਤੱਕ ਅਤੇ ਬਾਅਦ ਵਿੱਚ 55 ਤੋਂ 56 ਤੱਕ ਰਿਹਾ। ਸੋ ਦੋਸਤੋ, ਜੋ ਗੁਰੂ ਅੰਗਦ ਦੇਵ ਜੀ ਸੀਗੇ ਉਹ ਗੁਰੂ ਗੱਦੀ 'ਤੇ ਬਿਰਾਜਮਾਨ ਹੋਏ ਸੀਗੇ 1539 ਈਸਵੀ ਦੇ ਵਿੱਚ। ਸੋ ਇਸ ਦਾ ਰਾਈਟ ਆਨਸਰ ਹੋ ਜਾਏਗਾ ਹਮਾਯੂ। ਇਹ ਚੀਜ਼ ਯਾਦ ਰੱਖਣੀ ਹੈ ਕਿ ਹਮਾਯੂ ਦਾ ਟਾਈਮ ਪੀਰੀਅਡ ਸੀਗਾ 30 ਤੋਂ 40 ਤੱਕ ਅਤੇ ਗੁਰੂ ਅੰਗਦ ਦੇਵ ਜੀ ਬਿਰਾਜਮਾਨ ਹੋਏ ਸੀਗੇ ਗੱਦੀ 'ਤੇ 1539 ਈਸਵੀ ਵਿੱਚ। ਸੋ ਗੁਰੂ ਅੰਗਦ ਦੇਵ ਜੀ ਦੇ ਸਮਕਾਲੀਨ ਸਨ ਉਹ ਸੀਗੇ ਹਮਾਯੂ। ਹਾਂਜੀ ਦੋਸਤੋ, ਨੈਕਸਟ ਕੁਐਸਚਨ ਵਿੱਚ ਆਪਾਂ ਨੂੰ ਪੁੱਛਿਆ ਗਿਆ ਕਿ ਗੁਰੂ ਅੰਗਦ ਦੇਵ ਜੀ ਦਾ ਜਨਮ ਕਦੋਂ ਹੋਇਆ ਸੀਗਾ? ਹਾਂਜੀ ਦੋਸਤੋ, ਇਸ ਦਾ ਰਾਈਟ ਆਨਸਰ ਹੈ ਉਹ ਹੈਗਾ 1504 ਈਸਵੀ ਦੇ ਵਿੱਚ। ਗੁਰੂ ਅੰਗਦ ਦੇਵ ਜੀ ਦਾ ਜਨਮ 1504 ਈਸਵੀ ਦੇ ਵਿੱਚ ਹੋਇਆ ਸੀ, ਜੋ ਕਿ ਆਪਸ਼ਨ ਨੰਬਰ 3 ਆਪਣਾ ਰਾਈਟ ਆਨਸਰ ਹੋ ਜਾਏਗਾ। ਨੈਕਸਟ ਕੁਐਸਚਨ ਆਪਣੇ ਕੋਲੇ ਸ਼ੋਅ ਹੋ ਰਿਹਾ ਕਿ ਹਮਾਯੂ ਸ਼ੇਰ ਸ਼ਾਹ ਸੂਰੀ ਤੋਂ ਹਾਰਨ ਤੋਂ ਬਾਅਦ ਗੁਰੂ ਅੰਗਦ ਦੇਵ ਜੀ ਨੂੰ ਕਿੱਥੇ ਮਿਲਣ ਆਇਆ ਸੀਗਾ? ਹਾਂਜੀ ਦੋਸਤੋ, 1540 ਈਸਵੀ ਦੇ ਵਿੱਚ ਜਦੋਂ ਹਮਾਯੂ ਸ਼ੇਰ ਸ਼ਾਹ ਸੂਰੀ ਤੋਂ ਹਾਰ ਜਾਂਦਾ ਤਾਂ ਉਹ ਮੈਦਾਨ ਛੱਡ ਕੇ ਭੱਜ ਜਾਂਦਾ ਅਤੇ ਗੁਰੂ ਅੰਗਦ ਦੇਵ ਜੀ ਕੋਲੇ ਆਉਂਦਾ। ਤਾਂ ਉਹੀ ਚੀਜ਼ ਆਪਾਂ ਨੂੰ ਪੁੱਛੀ ਗਈ ਕਿ ਹਮਾਯੂ ਗੁਰੂ ਅੰਗਦ ਦੇਵ ਜੀ ਨੂੰ ਕਿੱਥੇ ਮਿਲਦੇ ਨੇ।
ਸੋ ਇਸ ਦਾ ਰਾਈਟ ਆਨਸਰ ਹੋ ਜਾਏਗਾ ਖਡੂਰ ਸਾਹਿਬ, ਕਿਉਂਕਿ ਗੁਰੂ ਅੰਗਦ ਦੇਵ ਜੀ ਨੇ ਖਡੂਰ ਸਾਹਿਬ ਸ਼ਹਿਰ ਵਸਾਇਆ ਸੀ ਅਤੇ 1540 ਈਸਵੀ ਦੇ ਵਿੱਚ ਹੀ ਹਿਮਾਯੂ ਉੱਥੇ ਉਹਨਾਂ ਨੂੰ ਮਿਲਣ ਆਉਂਦਾ, ਜਦੋਂ ਕਿ ਉਹ ਸ਼ੇਰ ਸ਼ਾਹ ਸੂਰੀ ਤੋਂ ਹਾਰ ਜਾਂਦਾ। ਸੋ ਇਸ ਦਾ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਨੰਬਰ 1, 1540 ਈਸਵੀ, ਖਡੂਰ ਸਾਹਿਬ। ਨੈਕਸਟ ਕੁਐਸਚਨ ਆਪਣੇ ਕੋਲੇ ਸ਼ੋਅ ਹੋ ਰਿਹਾ ਕਿ ਗੁਰੂ ਅੰਗਦ ਦੇਵ ਜੀ ਕਦੋਂ ਤੋਂ ਲੈ ਕੇ ਕਦੋਂ ਤੱਕ ਗੁਰੂ ਗੱਦੀ 'ਤੇ ਬੈਠੇ ਸਨ? ਹਾਂਜੀ ਦੋਸਤੋ, ਆਪਾਂ ਨੂੰ ਪੁੱਛਿਆ ਗਿਆ ਕਿ ਗੁਰੂ ਅੰਗਦ ਦੇਵ ਜੀ ਦਾ ਜੋ ਟਾਈਮ ਪੀਰੀਅਡ ਸੀਗਾ ਉਹ ਕਦੋਂ ਤੋਂ ਕਦੋਂ ਤੱਕ ਸੀਗਾ। ਹਾਂਜੀ ਦੋਸਤੋ, ਆਪਾਂ ਪਿੱਛੇ ਹੀ ਕੁਐਸਚਨ ਵਿੱਚ ਕਰਕੇ ਆਏ ਹਾਂ ਕਿ 1539 ਈਸਵੀ ਤੋਂ ਲੈ ਕੇ ਗੁਰੂ ਅੰਗਦ ਦੇਵ ਜੀ ਸੀਗੇ ਜੋ ਉਹ ਗੁਰੂ ਗੱਦੀ 'ਤੇ ਬੈਠੇ ਸੀਗੇ ਅਤੇ 1552 ਈਸਵੀ ਤੱਕ ਉਹ ਗੁਰੂ ਗੱਦੀ 'ਤੇ ਬੈਠੇ ਰਹੇ ਨੇ। ਸੋ ਇਸ ਦਾ ਰਾਈਟ ਆਨਸਰ ਹੋ ਜੂਗਾ ਆਪਣਾ ਆਪਸ਼ਨ ਨੰਬਰ 2, 1539 ਈਸਵੀ ਤੋਂ ਲੈ ਕੇ 1552 ਈਸਵੀ ਤੱਕ। ਇਸ ਤੋਂ ਬਾਅਦ ਸਿੱਖਾਂ ਦੇ ਤੀਜੇ ਗੁਰੂ ਹੁੰਦੇ ਨੇ ਗੁਰੂ ਅਮਰਦਾਸ ਜੀ, ਉਹ 1552 ਈਸਵੀ ਦੇ ਵਿੱਚ ਗੁਰਗੱਦੀ 'ਤੇ ਬਹਿੰਦੇ ਨੇ। ਨੈਕਸਟ ਕੁਐਸਚਨ ਆਪਣੇ ਕੋਲ ਇਹ ਸ਼ੋਅ ਹੋਇਆ ਕਿ ਭਾਈ ਲਹਿਣਾ ਜੀ ਗੁਰੂ ਨਾਨਕ ਦੇਵ ਜੀ ਨੂੰ ਮਿਲਣ ਤੋਂ ਪਹਿਲਾਂ ਕਿਸ ਦੇ ਭਗਤ ਸਨ? ਹਾਂਜੀ ਦੋਸਤੋ, ਆਪਾਂ ਨੂੰ ਪੁੱਛਿਆ ਗਿਆ ਕਿ ਭਾਈ ਲਹਿਣਾ ਜੀ ਜੋ ਕਿ ਗੁਰੂ ਅੰਗਦ ਦੇਵ ਜੀ ਸੀਗੇ, ਉਹ ਗੁਰੂ ਨਾਨਕ ਦੇਵ ਜੀ ਤੋਂ ਮਿਲਣ ਤੋਂ ਪਹਿਲਾਂ ਕਿਸ ਦੇ ਭਗਤ ਸਨ? ਹਾਂਜੀ ਦੋਸਤੋ, ਜੋ ਇਸ ਦਾ ਰਾਈਟ ਆਨਸਰ ਹੈਗਾ ਉਹ ਹੈਗਾ ਮਾਤਾ ਦੁਰਗਾ ਦੇ। ਜੋ ਭਾਈ ਲਹਿਣਾ ਜੀ ਸੀਗੇ ਉਹ ਮਾਤਾ ਦੁਰਗਾ ਜੀ ਦੇ ਭਗਤ ਸਨ। ਸੋ ਇਸ ਦਾ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਨੰਬਰ 2, ਮਾਤਾ ਦੁਰਗਾ ਦੇ। ਨੈਕਸਟ ਕੁਐਸਚਨ ਆਪਣੇ ਕੋਲ ਹੈਗਾ ਕਿ ਗੁਰੂ ਅੰਗਦ ਦੇਵ ਜੀ ਨੇ ਕਿਸ ਦੀ ਪਰੰਪਰਾ ਸ਼ੁਰੂ ਕੀਤੀ ਸੀ? ਹਾਂਜੀ ਦੋਸਤੋ, ਜੋ ਗੁਰੂ ਅੰਗਦ ਦੇਵ ਜੀ ਸੀਗੇ ਉਹ ਫਿਟਨੈਸ ਰਿਲੇਟਡ, ਮਤਲਬ ਆਪਣੀ ਹੈਲਥ ਨੂੰ ਲੈ ਕੇ ਬਹੁਤ ਜ਼ਿਆਦਾ ਉਹ ਸੀਗੇ, ਤਾਂ ਕਰਕੇ ਉਹਨਾਂ ਨੇ ਮੱਲ ਅਖਾੜਾ, ਮਤਲਬ ਉਹਨਾਂ ਦੀ ਪਰੰਪਰਾ ਸ਼ੁਰੂ ਕੀਤੀ ਸੀਗੀ, ਜੋ ਉਹ ਮੱਲ ਅਖਾੜਾ ਸਟਾਰਟ ਕੀਤੀ ਸੀ, ਕਿਉਂਕਿ ਗੁਰੂ ਅੰਗਦ ਦੇਵ ਜੀ ਮਤਲਬ ਆਪਣੀ ਸਿਹਤ ਦਾ ਬਹੁਤ ਧਿਆਨ ਰੱਖਦੇ ਸੀਗੇ, ਮਤਲਬ ਫਿਟਨੈਸ ਦਾ ਧਿਆਨ ਰੱਖਦੇ ਸੀ। ਸੋ ਤਾਂ ਕਰਕੇ ਉਹਨਾਂ ਨੇ ਮੱਲ ਅਖਾੜਾ ਦੀ ਪਰੰਪਰਾ ਸ਼ੁਰੂ ਕੀਤੀ ਸੀਗੀ। ਨੈਕਸਟ ਕੁਐਸਚਨ ਆਪਣੇ ਕੋਲੇ ਸ਼ੋਅ ਹੋ ਰਿਹਾ ਕਿ ਗੁਰੂ ਅੰਗਦ ਦੇਵ ਜੀ ਕਦੋਂ ਅਤੇ ਕਿੱਥੇ ਜੋਤੀ ਜੋਤ ਸਮਾਏ ਸਨ? ਹਾਂਜੀ ਦੋਸਤੋ, ਆਪਾਂ ਨੂੰ ਗੁਰੂ ਅੰਗਦ ਦੇਵ ਜੀ ਦੇ ਜੋਤੀ ਜੋਤ ਸਮਾਉਣ ਦਾ ਟਾਈਮ ਅਤੇ ਜਗ੍ਹਾ ਪੁੱਛੀ ਗਈ ਹੈ। ਹਾਂਜੀ ਦੋਸਤੋ, ਇਸ ਦਾ ਰਾਈਟ ਆਨਸਰ ਹੋ ਗਿਆ 1552 ਖਡੂਰ ਸਾਹਿਬ ਵਿਖੇ, ਕਿਉਂਕਿ ਖਡੂਰ ਸਾਹਿਬ ਸੀਗਾ ਉਹ ਗੁਰੂ ਅੰਗਦ ਦੇਵ ਜੀ ਨੇ ਵਸਾਇਆ ਸੀ ਅਤੇ ਆਪਾਂ ਪਿੱਛੇ ਹੀ ਕਰਕੇ ਆਏ ਕਿ 1552 ਈਸਵੀ ਤੱਕ ਗੁਰੂ ਅੰਗਦ ਦੇਵ ਜੀ ਸੀਗੇ ਉਹ ਗੁਰੂ ਗੱਦੀ 'ਤੇ ਰਹੇ ਸੀ। ਸੋ ਇਸ ਦਾ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਨੰਬਰ 3, 1552 ਈਸਵੀ ਵਿੱਚ ਖਡੂਰ ਸਾਹਿਬ ਵਿਖੇ।